ਇੱਕ ਐਸੀ ਸਾਹਿਤਕ ਰਚਨਾ ਜਿਹੜੀ ਆਪਣਾ ਦੇਸ਼ ਛੱਡ ਕੇ ਦੂਜੇ ਦੇਸ਼ ਵਿੱਚ ਪਹੁੰਚੇ ਪ੍ਰਵਾਸੀਆਂ ਜਾਂ ਫਿਰ ਪਨਾਹਗੀਰਾਂ ਦੀ ਮਨੋਬਿਰਤੀ ਨੂੰ ਬਿਆਨ ਕਰਨ ਵੱਲ ਇੱਕ ਨਿਗੂਣਾ ਜਿਹਾ ਕਦਮ ਹੈ। ਸੰਨ 1997 ਤੱਕ ਮੈਂ ਕਿਸੇ ਵੀ ਪਰਾਏ ਦੇਸ਼ ਦੀ ਧਰਤੀ ਨਹੀਂ ਸੀ ਦੇਖੀ, ਭਾਵੇਂ ਕਿ ਮੈਂ ਉਸ ਵੇਲੇ 44 ਵਰ੍ਹਿਆਂ ਦਾ ਹੋ ਗਿਆ ਸਾਂ ਤੇ ਇਸੇ ਸਾਲ ਯੂਨਾਈਟਿਡ ਅਰਬ ਐਮੀਰਾਤ ਦੇਖਣ ਦਾ ਮੌਕਾ ਮਿਲਿਆ ਤੇ 3 ਕੁ ਸਾਲ ਬਾਅਦ ਮੈਂ ਅਚਾਨਕ ਹੀ ਆਸਟ੍ਰੇਲੀਆ ਦੀ ਧਰਤੀ ਉੱਤੇ ਉਤਰ ਆਇਆ। ਪਰਾਈ ਧਰਤੀ ਤੇ ਪਰਾਏ ਲੋਕ, ਇਹਨਾਂ ਵਿੱਚ ਵਿਚਰਦਿਆਂ ਕਈ ਅਜੀਬ ਅਹਿਸਾਸ ਹੋਏ ਤੇ ਕਈ ਅਨੋਖੇ ਤਜਰਬੇ ਵੀ। ਇਹ ਪੁਸਤਕ ਇਹਨਾਂ ਸਮਿਆਂ ਤੇ ਇਹਨਾਂ ਤਜਰਬਿਆਂ ਚੋਂ ਉਪਜੀ ਹੋਈ ਇੱਕ ਸਾਰਥਕ ਰਚਨਾ ਹੈ। ਇਸ ਪੁਸਤਕ ਦੇ ਵਿੱਚ ਸਾਰੇ ਹੀ ਲੇਖ ਸਿਡਨੀ ਤੋਂ ਛਪਦੀ ਅਖਬਾਰ ਪੰਜਾਬ ਟਾਈਮਜ਼ ਵਿੱਚ ਪਿਛਲੇ 7 ਸਾਲਾਂ ਵਿੱਚ ਛਪ ਚੁੱਕੇ ਆ। ਅਖਬਾਰ ਦੇ ਇੰਟਰਨੈਟ ਉੱਤੇ ਨਾ ਹੋਣ ਕਰਕੇ ਆਸਟ੍ਰੇਲੀਆ ਤੋਂ ਬਾਹਰਲੇ ਪਾਠਕ ਇਹਨਾਂ ਲੇਖਾਂ ਨਾਲ ਆਪਣੀ ਸਾਂਝ ਨਹੀਂ ਪਾ ਸਕੇ। ਅਖਬਾਰ ਵਿੱਚ ਥਾਂ ਦੀ ਘਾਟ ਹੋਣ ਕਾਰਨ ਕਈ ਲੇਖ ਟੁਕੜਿਆਂ ਵਿੱਚ ਛਪਦੇ ਰਹੇ। ਪੁਸਤਕ ਵਿੱਚ ਇਹਨਾਂ ਹੀ ਟੁਕੜਿਆਂ ਨੂੰ ਨਿਯਮਤ ਢੰਗ ਨਾਲ ਜੋੜ ਕੇ ਅਧਿਆਏ ਬਣਾ ਦਿੱਤੇ ਗਏ ਆ। ਹੁਣ ਇਸ ਰਚਨਾ ਦਾ ਨਾਮ ਰੇਲ ਗੱਡੀਆਂ ਕਿਉਂ ਰੱਖਿਆ ਗਿਆ ਹੈ? ਇਹ ਸਵਾਲ ਪਾਠਕ ਮਨਾਂ ਅੰਦਰ ਪੈਦਾ ਹੋਣਾ ਸੁਭਾਵਿਕ ਹੈ। ਇਹਦੇ ਕੁਝ ਕਾਰਨ ਆ, ਜਿਨ੍ਹਾਂ ਵਿੱਚੋਂ ਮੈਂ 4 ਮੁੱਖ ਕਾਰਨ ਮੰਨਦਾ। ਪਹਿਲਾ ਹੈ, ਰੇਲ ਗੱਡੀ ਲਗਾਤਾਰ ਚੱਲਦੀ ਹੈ। ਇਹ ਪਹਿਲਾਂ ਤੋਂ ਨਿਰਧਾਰਤ ਸਟੇਸ਼ਨਾਂ ਉੱਤੇ ਹੀ ਰੁਕਦੀ ਹੈ। ਇਸ ਲਈ ਇਹ ਅਨੁਸ਼ਾਸਨਬੱਧ ਲਗਾਤਾਰਤਾ ਦਾ ਪ੍ਰਤੀਕ ਹੈ। ਅਨੁਸ਼ਾਸਨਬੱਧ ਲਗਾਤਾਰਤਾ ਸੁਚੱਜੇ ਜੀਵਨ ਦਾ ਪ੍ਰਤੀਕ ਹੈ। ਤੇ ਇਸ ਤਰ੍ਹਾਂ ਰੇਲ ਗੱਡੀ ਲਗਾਤਾਰ ਚੱਲਦੇ ਜੀਵਨ ਦਾ ਚਿੰਨ੍ਹ ਹੈ। ਦੂਸਰਾ ਕਾਰਨ ਹੈ ਕਿ ਰੇਲ ਗੱਡੀ ਦੀ ਲਗਾਤਾਰਤਾ ਅਤੇ ਰਫ਼ਤਾਰ ਪ੍ਰਵਾਸੀਆਂ ਦੀ ਲਗਾਤਾਰ ਚੱਲਦੀਆਂ ਕੰਮ ਦੀਆਂ ਸ਼ਿਫਟਾਂ ਨਾਲ ਵੀ ਮੇਲ ਖਾਂਦੇ ਆ। ਇਹਨਾਂ ਸ਼ਿਫਟਾਂ ਵਿੱਚ ਗਿਣੇ ਮਿੱਥੇ ਮਿੰਟਾਂ ਦੀ ਬ੍ਰੇਕ ਰੇਲ ਗੱਡੀ ਦੀ ਪੂਰਨ ਰੂਪ ਵਿੱਚ ਗਿਣੀ ਮਿੱਥੀ ਬ੍ਰੇਕ ਵਾਂਗ ਹੁੰਦੀ ਹੈ। ਤੇ ਤੀਸਰਾ ਹੈ ਕਿ ਰੇਲ ਗੱਡੀ ਬਹੁਤੇ ਦੇਸ਼ਾਂ ਵਿੱਚ ਢੋਆ ਢੁਆਈ ਦਾ ਸਭ ਤੋਂ ਵੱਡਾ ਸਾਧਨ ਹੈ। ਆਪਣੇ ਜੀਵਨ ਵਿੱਚ ਮਨੁੱਖ ਵੀ ਤਾਂ ਜ਼ਿੰਮੇਵਾਰੀਆਂ ਦਾ ਅੰਤਾਂ ਦਾ ਭਾਰ ਢੋਂਦਾ ਹੈ ਤੇ ਇਸ ਲਈ ਮਨੁੱਖੀ ਜੀਵਨ ਦੇ ਢੋਆ ਢੁਆਈ ਪੱਖ ਨੂੰ ਦਰਸਾਉਣ ਲਈ ਰੇਲ ਗੱਡੀ ਇੱਕ ਖੂਬਸੂਰਤ ਅਤੇ ਢੁਕਵਾਂ ਚਿੰਨ੍ਹ ਹੈ। ਅਸੀਂ ਅਕਸਰ ਹੀ ਆਪਣੇ ਸਾਥੀ ਨੂੰ ਪੁੱਛਦੇ ਹਾਂ, ਹੋ ਅੱਜ ਕੱਲ੍ਹ ਤੇਰੀ ਗੱਡੀ ਕਿਵੇਂ ਚੱਲਦੀ ਹੈ ਸੱਜਣਾ?
ਤੇ ਚੌਥਾ ਕਾਰਨ ਹੈ, ਸਿਡਨੀ ਦੀ ਰੇਲ ਗੱਡੀ ਤੇ ਸਭ ਤੋਂ ਵੱਧ ਭਾਰਤੀ ਪ੍ਰਵਾਸੀ ਕੰਮ ਕਰਦੇ ਆ ਜਾਂ ਕਰਨ ਬਾਰੇ ਸੋਚਦੇ ਰਹਿੰਦੇ ਆ। ਬਹੁਤਿਆਂ ਦੀ ਤਰੱਕੀ ਦੀ ਆਖਰੀ ਮੰਜ਼ਿਲ ਰੇਲਵੇ ਦੀ ਨੌਕਰੀ ਹੀ ਹੈ। ਇਸ ਲਈ ਇੱਥੋਂ ਦੇ ਪ੍ਰਵਾਸੀ ਦੇ ਜੀਵਨ ਨੂੰ ਬਿਆਨ ਕਰਨ ਵਾਸਤੇ ਮੈਨੂੰ ਰੇਲ ਗੱਡੀਆਂ ਨਾਂ ਵੱਧ ਢੁਕਵਾਂ ਮਹਿਸੂਸ ਹੋਇਆ। ਸੋ ਦੋਸਤੋ, ਭਾਵੇਂ ਕਿ ਪੁਸਤਕ ਵਿੱਚ ਸਿਡਨੀ ਦੇ ਰੇਲਵੇ ਸਿਸਟਮ ਬਾਰੇ ਕੁਝ ਵੀ ਨਹੀਂ ਹੈ, ਫਿਰ ਵੀ ਸ਼ੁਰੂ ਵਿੱਚ ਇਸ ਮਹਾਨ ਸਿਸਟਮ ਦੇ ਭੀਸ਼ਮ ਪਿਤਾਮਾ ਜੋਹਨ ਵਿੰਟਨ ਨੂੰ ਸ਼ਰਧਾਂਜਲੀ ਦੇ ਤੌਰ ਤੇ ਉਹ ਇਬਾਰਤ ਜ਼ਰੂਰ ਦੇਣੀ ਚਾਹਾਂਗਾ ਜਿਹੜੀ ਸਿਡਨੀ ਦੇ ਸੈਂਟਰਲ ਰੇਲਵੇ ਸਟੇਸ਼ਨ ਉੱਤੇ ਲੱਗੀ ਹੋਈ ਹੈ। Father of NSW railway John Winton, 1819 ਤੋਂ 1898 ਤੱਕ ਤੇ ਇੰਜੀਨੀਅਰ ਇਨ ਚੀਫ 1857 ਤੋਂ 1890 ਤੱਕ। ਸਿਡਨੀ ਦੇ ਸੈਂਟਰਲ ਰੇਲਵੇ ਸਟੇਸ਼ਨ ਦੇ ਮੇਨ ਕਨਕੋਰਸ ਉੱਤੇ ਇੱਕ ਪਾਸਪੋਰਟ ਸਾਈਜ਼ ਫੋਟੋ ਸ਼ਕਲ ਦਾ ਬੁੱਤ ਲੱਗਿਆ ਹੋਇਆ ਹੈ ਔਰ ਉਸ ਬੁੱਤ ਦੇ ਹੇਠਾਂ ਹੀ ਇਹ ਇਬਾਰਤ ਲਿਖੀ ਹੋਈ ਹੈ। ਇਸ ਲੇਖ ਵਿੱਚ ਮੈਂ ਇਬਾਰਤ ਪੂਰੀ ਨਹੀਂ ਦੇ ਰਿਹਾ, ਸਿਰਫ ਥੋੜ੍ਹਾ ਕੁ ਜ਼ਿਕਰ ਹੀ ਕੀਤਾ ਹੈ, ਪਰ ਇਹ ਦੱਸਾਂਗਾ ਕਿ ਇਹ ਬੁੱਤ ਉਸ ਮਹਾਨ ਵਿਅਕਤੀ ਦਾ ਹੈ ਜਿਸ ਨੂੰ ਨਿਊ ਸਾਊਥ ਵੇਲਜ਼ ਦੇ ਰੇਲਵੇ ਨੈਟਵਰਕ ਦਾ ਪਿਤਾਮਾ ਕਿਹਾ ਜਾਂਦਾ ਹੈ। ਤੇ ਅਗਰ ਕੋਈ ਵਿਅਕਤੀ ਇਹ ਇਬਾਰਤ ਪੂਰੀ ਦੀ ਪੂਰੀ ਪੜ੍ਹੇ ਤਾਂ ਉਹਨੂੰ ਪਤਾ ਲੱਗੂ ਕਿ ਜੋਹਨ ਵਿੰਟਨ ਨੂੰ ਉਸ ਸਮੇਂ ਦੇ ਬਹੁਤ ਸਾਰੇ ਲੋਕਾਂ ਨੇ ਭੰਡਿਆ ਵੀ ਸੀ। ਲੋਕ ਉਸ ਦੀਆਂ ਰੇਲ ਨੈਟਵਰਕ ਲਈ ਨਵੀਆਂ-ਨਵੀਆਂ ਸਕੀਮਾਂ ਨੂੰ ਬੁਰਾ ਸਮਝਦੇ ਸਨ। ਇਸ ਪ੍ਰਕਾਰ ਦਾ ਵਤੀਰਾ ਮਹਾਨ ਲੋਕਾਂ ਨਾਲ ਹਮੇਸ਼ਾ ਹੁੰਦਾ ਆਇਆ ਹੈ, ਕਿਉਂਕਿ ਮਹਾਨ ਲੋਕ ਆਪਣੇ ਸਮਕਾਲੀ ਸਮਾਜ ਤੋਂ ਇੱਕ ਦੋ ਸਦੀਆਂ ਅਗਾਂਹ ਦੀ ਗੱਲ ਪਹਿਲਾਂ ਹੀ ਸੋਚ ਲੈਂਦੇ ਆ ਤੇ ਲੋਕਾਂ ਦੇ ਮੂਹਰੇ ਕਹਿਣ ਤੋਂ ਝਿਜਕਦੇ ਨਹੀਂ। ਇਸੇ ਕਰਕੇ ਬਹੁਤ ਸਾਰੇ ਮਹਾਨ ਲੋਕਾਂ ਨੂੰ ਆਪਣੇ ਸਮੇਂ ਦੇ ਸਮਾਜ ਵੱਲੋਂ ਪੱਥਰ ਪੈਂਦੇ ਰਹੇ ਤੇ ਕਈਆਂ ਨੂੰ ਮੌਕੇ ਦੇ ਨਿਜ਼ਾਮ ਨੇ ਮੌਤ ਦੇ ਘਾਟ ਵੀ ਉਤਾਰ ਦਿੱਤਾ। ਪੁਰਾਣੇ ਸਮੇਂ ਵਿੱਚ ਰੇਲ ਦੇ ਡੱਬੇ ਲੱਕੜ ਦੇ ਹੋਇਆ ਕਰਦੇ ਸੀ ਤੇ ਇਹਨਾਂ ਨੂੰ ਖਿੱਚਣ ਵਾਸਤੇ ਸਟੀਮ ਲੋਕੋਮੋਟਿਵ ਹੋਇਆ ਕਰਦੇ ਸਨ। ਭਾਫ ਇੰਜਨ ਦੇ ਵਿੱਚ ਥੋੜ੍ਹੀ ਦੇਰ ਬਾਅਦ ਪਾਣੀ ਪਾਇਆ ਜਾਂਦਾ ਸੀ ਤੇ ਇਸ ਪ੍ਰਕਾਰ ਜਿੱਥੇ-ਜਿੱਥੇ ਵੀ ਪਾਣੀ ਪਾਉਣ ਦਾ ਇਹ ਪ੍ਰਬੰਧ ਹੁੰਦਾ ਸੀ, ਉੱਥੇ-ਉੱਥੇ ਹੀ ਰੇਲਵੇ ਰਿਫਰੈਸ਼ਮੈਂਟ ਰੂਮ ਹੋਇਆ ਕਰਦੇ ਸਨ।
ਇਹ RR ਯਾਨੀ ਕਿ ਰਿਫਰੈਸ਼ਮੈਂਟ ਰੂਮ ਵੱਡੇ ਜੰਕਸ਼ਨਾਂ ਜਿਵੇਂ ਕਿ Werris Creek, Dubbo, Junee, Terry, South Grafton, Gloucester, Peak Hill ਤੇ ਗੁੰਡਾਗਈ ਆਦਿ 'ਤੇ ਮੌਜੂਦ ਹਨ। ਇਹਨਾਂ ਥਾਵਾਂ 'ਤੇ ਮੁਸਾਫਰਾਂ ਵਾਸਤੇ ਖਾਣ ਪੀਣ ਦਾ ਵਿਆਪਕ ਪ੍ਰਬੰਧ ਹੋਇਆ ਕਰਦਾ ਸੀ। ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਚਾਹ, ਕਾਹਵਾ, ਸੈਂਡਵਿਚ, ਟੋਸਟ, ਫਰੂਟ ਕੇਕ ਤੇ ਫਲ ਆਮ ਹੋਇਆ ਕਰਦੇ। ਸਿਡਨੀ ਦੇ ਸੈਂਟਰਲ ਸਟੇਸ਼ਨ ਉੱਤੇ ਵੱਡੇ ਵੱਡੇ ਕੇਕ 5 ਸੈਂਟ ਪ੍ਰਤੀ ਕੇਕ ਦੇ ਹਿਸਾਬ ਨਾਲ ਵਿਕਿਆ ਕਰਦੇ ਸੀ ਤੇ ਜਦੋਂ ਮੁਸਾਫਰ RRR ਯਾਨੀ ਰੇਲਵੇ ਰਿਫਰੈਸ਼ਮੈਂਟ ਰੂਮ ਦੇ ਵਿੱਚ ਖਾਣ ਪੀਣ ਦਾ ਆਨੰਦ ਮਾਣ ਰਹੇ ਹੁੰਦੇ ਤਾਂ ਕਈ ਵਾਰ ਇੱਕਦਮ ਇੱਕ ਘੰਟਾ ਖੜਕ ਜਾਂਦਾ, ਜਿਸ ਦਾ ਇਹ ਮਤਲਬ ਹੁੰਦਾ ਸੀ ਕਿ ਇੰਜਣ ਵਿੱਚ ਪਾਣੀ ਪੈ ਚੁੱਕਿਆ ਹੈ ਤੇ ਮੁਸਾਫਰਾਂ ਨੂੰ ਜਲਦੀ ਨਾਲ ਗੱਡੀ ਵਿੱਚ ਵਾਪਸ ਪਹੁੰਚ ਜਾਣਾ ਚਾਹੀਦਾ ਹੈ। ਭਾਵੇਂ ਰੇਲਵੇ ਕਰਮਚਾਰੀਆਂ ਨੂੰ ਕਈ ਸਫਾਈ ਕਰਮਚਾਰੀਆਂ ਵਾਲੀਆਂ ਸੇਵਾਵਾਂ ਵੀ ਨਿਭਾਉਣੀਆਂ ਪੈਂਦੀਆਂ ਸੀ, ਪਰ ਫਿਰ ਵੀ ਉਹਨਾਂ ਦੀ ਪੋਸ਼ਾਕ ਦੀ ਦਿੱਖ ਅੰਤਾਂ ਦੀ ਸਾਫ਼ ਸੁਥਰੀ ਹੋਇਆ ਕਰਦੀ। ਸੰਨ 1950 ਦੇ ਕਰੀਬ ਡੀਜ਼ਲ ਇੰਜਨਾਂ ਦੇ ਹੋਂਦ ਵਿੱਚ ਆ ਜਾਣ ਕਰਕੇ RRR ਘਟਣੇ ਸ਼ੁਰੂ ਹੋ ਗਏ। ਹੁਣ ਗੱਡੀਆਂ ਤੇ ਹੀ ਖਾਣ ਪੀਣ ਦੀ ਸਮੱਗਰੀ ਦਾ ਪ੍ਰਬੰਧ ਆਮ ਹੋਣ ਲੱਗਿਆ ਤੇ ਸੰਨ 1974 ਤੱਕ ਸਾਰੇ ਨਿਊ ਸਾਊਥ ਵੇਲਜ਼ ਵਿੱਚ ਸਿਰਫ 25 ਕੁ ਹੀ ਰਿਫਰੈਸ਼ਮੈਂਟ ਸੈਂਟਰ ਰਹਿ ਗਏ ਤੇ ਖਤਮ ਹੋਏ ਇਹ RRR ਦੇ ਖੰਡਰ ਹੁਣ ਵੀ ਕਿਤੇ ਖੋਖਿਆਂ ਜਿਹਾਂ ਦੇ ਰੂਪ ਵਿੱਚ ਕੁਝ ਸਟੇਸ਼ਨਾਂ ਉੱਤੇ ਦੇਖੇ ਜਾ ਸਕਦੇ ਆ। ਹੁਣ ਤੋਂ ਕੁਝ ਸਮਾਂ ਪਹਿਲਾਂ ਇੰਡੀਕੇਟਰ ਬੋਰਡ ਵੀ ਪੁਰਾਣੀ ਕਿਸਮ ਦੇ ਹੋਇਆ ਕਰਦੇ ਸਨ। ਸੰਨ 2000 ਵਿੱਚ ਜਦੋਂ ਮੈਂ ਸਿਡਨੀ ਆਇਆ, ਉਦੋਂ ਵੀ ਇੰਡੀਕੇਟਰ ਬੋਰਡ ਨਿੱਕੇ ਨਿੱਕੇ ਬਲਬਾਂ ਵਾਲੇ ਹੋਇਆ ਕਰਦੇ ਸੀ, ਜਿਨ੍ਹਾਂ ਵਿੱਚ ਉਹਨਾਂ ਸਟੇਸ਼ਨਾਂ ਦੇ ਨਾਵਾਂ ਮੂਹਰਲੇ ਬਲਬ ਹੀ ਜਗਦੇ ਹੁੰਦੇ ਸਨ ਜਿਨ੍ਹਾਂ ਤੇ ਕਿਸੇ ਗੱਡੀ ਨੇ ਰੁਕਣਾ ਹੁੰਦਾ ਸੀ। ਬਹੁਤ ਤੇਜ਼ ਰਫ਼ਤਾਰ ਨਾਲ ਇਹਨਾਂ ਇੰਡੀਕੇਟਰ ਬੋਰਡਾਂ ਵਿੱਚ ਤਬਦੀਲੀ ਆ ਗਈ। ਹੁਣ ਤਕਰੀਬਨ ਸਾਰੇ ਵੱਡੇ ਸਟੇਸ਼ਨਾਂ ਉੱਤੇ ਟੈਲੀਵਿਜ਼ਨ ਜਿਹੇ ਇੰਡੀਕੇਟਰ ਬੋਰਡ ਲੱਗੇ ਹੋਏ ਆ। ਇਹਨਾਂ ਵਿੱਚ ਉਹਨਾਂ ਸਾਰਿਆਂ ਦੇ ਨਾਮ ਚਲੰਤ ਰੂਪ ਵਿੱਚ ਆਉਂਦੇ ਰਹਿੰਦੇ ਆ ਜਿਨ੍ਹਾਂ ਉੱਤੇ ਕਿਸੇ ਗੱਡੀ ਨੇ ਰੁਕਣਾ ਹੁੰਦਾ ਹੈ। ਛੋਟੇ ਸਟੇਸ਼ਨਾਂ ਉੱਤੇ ਅੱਜ ਵੀ ਬਹੁਤ ਕੁਝ ਕੰਮ ਹੋਣਾ ਬਾਕੀ ਹੈ। ਇਹਨਾਂ ਸਟੇਸ਼ਨਾਂ ਉੱਤੇ ਰਾਤ ਦੇ ਸਮੇਂ ਸਟਾਫ ਦੀ ਘਾਟ ਅਕਸਰ ਮਹਿਸੂਸ ਹੁੰਦੀ ਰਹਿੰਦੀ ਹੈ। ਸਿਟੀ ਰੇਲ ਅੰਤਾਂ ਦੀ ਮੈਨ ਪਾਵਰ ਭਰਤੀ ਕਰੀ ਜਾ ਰਿਹਾ ਹੈ, ਪਰ ਹੈਰਾਨੀ ਹੁੰਦੀ ਹੈ ਕਿ ਸਿਸਟਮ ਦੇ ਵਿੱਚ ਫਿਰ ਵੀ ਘਾਟ ਮਹਿਸੂਸ ਹੋਈ ਜਾ ਰਹੀ ਹੈ। ਅਗਰ ਸਾਰੇ ਹੀ ਸਟੇਸ਼ਨਾਂ ਉੱਤੇ ਬੈਰੀਅਰ ਹੋਣ ਅਤੇ ਇਹਨਾਂ ਬੈਰੀਅਰਾਂ ਉੱਤੇ ਹਰ ਸਮੇਂ ਸਟਾਫ ਮੌਜੂਦ ਹੋਵੇ ਤਾਂ ਸਿਟੀ ਰੇਲ ਟਿਕਟ ਚੈਕਿੰਗ ਤੇ ਸਿਕਿਉਰਿਟੀ ਉੱਤੇ ਅੰਤਾਂ ਦੇ ਪੈਸੇ ਖਰਚ ਕਰਨ ਤੋਂ ਬਚ ਸਕਦਾ ਹੈ।
ਸਿਰਫ ਬੈਰੀਅਰਾਂ ਤੇ ਗੱਡੀਆਂ ਅੰਦਰ ਕੁਝ ਕੁ ਸਿਕਿਉਰਿਟੀ ਦੀ ਜ਼ਰੂਰਤ ਹੀ ਰਹਿ ਜਾਂਦੀ ਹੈ। ਪੁਸਤਕ ਵਿੱਚ ਮੈਂ ਖੁਦ ਪਾਤਰ ਹਾਂ। ਮੇਰੀਆਂ ਅਨੇਕਾਂ ਕਾਲਪਨਿਕ ਪਾਤਰਾਂ ਨਾਲ ਭਿੰਨ-ਭਿੰਨ ਵਿਸ਼ਿਆਂ ਉੱਤੇ ਗੱਲਾਂ ਚੱਲਦੀਆਂ ਰਹਿੰਦੀਆਂ। ਅਸੀਂ ਪਾਤਰ ਕਿਸੇ ਵਿਸ਼ੇ ਉੱਤੇ ਬਹਿਸ ਕਰਨ ਤੋਂ ਬਾਅਦ ਰੇਲ ਗੱਡੀ ਜਾਂ ਪਲੇਟਫਾਰਮ ਤੋਂ ਉਤਰ ਜਾਂਦੇ ਹਾਂ ਤੇ ਜਾਂ ਫਿਰ ਕੋਈ ਹੋਰ ਗੱਡੀ ਫੜ ਲੈਂਦੇ ਹਾਂ। ਇਹ ਪੁਸਤਕ ਨਾ ਤਾਂ ਨਿਰੋਲ ਨਾਵਲ ਹੈ ਤੇ ਨਾ ਹੀ ਨਿਰੋਲ ਕਹਾਣੀ ਹੈ। ਹਾਂ, ਕੁਝ ਘਟਨਾਵਾਂ ਦੇ ਵਿੱਚ ਕਹਾਣੀ ਵਾਲੇ ਤੱਤ ਜ਼ਰੂਰ ਮੌਜੂਦ ਨੇ ਤੇ ਇਸ ਨੂੰ ਨਿੱਕੇ-ਨਿੱਕੇ ਐਪੀਸੋਡਾਂ ਅਤੇ ਮੌਕਾ ਮੇਲਾਂ ਦਾ ਸੰਗ੍ਰਹਿ ਕਿਹਾ ਜਾ ਸਕਦਾ ਹੈ ਤੇ ਇਸ ਦੇ ਸਾਰੇ ਹੀ ਪਾਤਰ ਕਾਲਪਨਿਕ ਨੇ। ਅਖਬਾਰ ਵਿੱਚ ਛਪਣ ਦੇ ਸਮੇਂ ਪਾਠਕਾਂ ਦਾ ਬੜਾ ਹੀ ਖੂਬਸੂਰਤ ਹੁੰਗਾਰਾ ਮਿਲਦਾ ਰਿਹਾ ਸੀ। ਉਮੀਦ ਕਰਦਾ ਕਿ ਇਹਨਾਂ ਐਪੀਸੋਡਾਂ ਦਾ ਪੁਸਤਕ ਰੂਪ ਵੀ ਪਾਠਕਾਂ ਦੇ ਦਿਲਾਂ ਨੂੰ ਜ਼ਰੂਰ ਟੁੰਬੇਗਾ। ਉੱਘੇ ਪੰਜਾਬੀ ਨਾਵਲਿਸਟ ਪ੍ਰੋਫੈਸਰ ਨਿਰੰਜਨ ਤਸਨੀਮ ਨੇ ਇਸ ਪੁਸਤਕ ਬਾਬਤ ਆਪਣੇ ਪ੍ਰੋੜ੍ਹ ਵਿਚਾਰ ਲਿਖ ਕੇ ਮੇਰੀ ਹੌਸਲਾ ਅਫਜ਼ਾਈ ਕੀਤੀ ਹੈ, ਜਿਸ ਲਈ ਮੇਰਾ ਰੋਮ ਰੋਮ ਉਹਨਾਂ ਪ੍ਰਤੀ ਕ੍ਰਿਤੱਗਿਆ ਹੈ। ਉੱਭਰ ਰਹੇ ਰੰਗਕਰਮੀ ਅਤੇ ਵਾਰਤਕ ਲਿਖਾਰੀ ਨਿਰਮਲ ਜੌੜਾ ਨੇ ਮੇਰੀ ਪ੍ਰਸ਼ੰਸਾ ਵਿੱਚ ਠੋਸ ਸ਼ਬਦ ਲਿਖ ਕੇ ਮੇਰੇ ਮਾਣ ਨੂੰ ਸੱਚਮੁੱਚ ਹੀ ਵਧਾਇਆ ਹੈ ਤੇ ਇਸ ਸ਼ੁਭ ਕੰਮ ਲਈ ਮੈਂ ਉਹਨਾਂ ਦਾ ਹਾਰਦਿਕ ਧੰਨਵਾਦੀ ਹਾਂ। ਮੈਂ ਕੰਪਿਊਟਰ ਦੇ ਵਿੱਚ ਉਤਨਾ ਮਾਹਰ ਨਹੀਂ ਹਾਂ। ਪੁਸਤਕ ਦੇ ਖਰੜੇ ਨੂੰ ਕੰਪਿਊਟਰ ਉੱਤੇ ਠੀਕ ਕਰਨ ਵਿੱਚ ਮੇਰੀ ਪਤਨੀ ਅਮਰਜੀਤ ਕੌਰ ਸੰਘਾ ਨੇ ਮੇਰੀ ਪੂਰੀ ਮਦਦ ਕੀਤੀ ਹੈ ਤੇ ਇਸ ਮਦਦ ਲਈ ਮੈਂ ਉਹਦਾ ਧੰਨਵਾਦੀ ਹਾਂ। ਅਵਤਾਰ ਐਸ ਸੰਘਾ।
ਪੂਰੀ ਕਿਤਾਬ ਸੁਣਨ ਵਾਸਤੇ Suhavi audio books app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।